ਲਓ ਵੀ ਦੋਸਤੋ, ਮਿੱਤਰੋ, ਅੱਜ ਫਿਰ ਸਮਾਈ ਸ਼ਾਮ ਨੂੰ, ਢਲਦੀ ਸ਼ਾਮ ਨੂੰ ਤੁਹਾਨੂੰ ਇੱਕ ਜਾਣਕਾਰੀ ਦੇਣ ਲੱਗੇ ਆ। ਪਲਾਟ ਵਿਕਾਊ ਹੈ ਬਹੁਤ ਵਧੀਆ ਏਰੀਏ ਵਿੱਚ। ਆਹ ਦੇਖੋ, ਸੜਕ ਬਣੀ ਹੋਈ ਹੈ, ਸੀਵਰੇਜ ਪਿਆ ਹੋਇਆ ਹੈ ਤੇ ਬਹੁਤ ਵਧੀਆ ਸ਼ਾਂਤ ਏਰੀਆ, ਖੁੱਲ੍ਹੀਆਂ ਗਲੀਆਂ ਨੇ ਤੇ ਆਹ ਬਿਲਕੁਲ ਗਲੀ ਹੈ। ਆਹ ਦੇਖ ਲਓ, ਗਲੀ ਦੇ ਕੋ- ਅੱਗੇ ਗਲੀ ਲੰਘਦੀ ਹੈ, ਗਲੀ ਦੇ ਕੋਰਨਰ ਤੇ ਇਹ ਜਿਹੜਾ ਪਲਾਟ ਵਿਕਾਊ ਆ। ਇਹ ਅੱਠ ਮਰਲੇ ਦਾ ਪਲਾਟ ਹੈ। ਆ ਦੇਖੋ, ਏਰੀਆ ਬੜਾ ਸਾਫ ਸੁਥਰਾ ਤੇ ਸ਼ਾਂਤ ਹੈ। ਆ ਦੇਖ ਸਕਦੇ ਹੋ, ਲਾਈਟਾਂ ਦਾ ਵੀ ਪ੍ਰਬੰਧ ਹੋਇਆ ਵਾ, ਸੜਕ ਪਈ, ਸੜਕ ਬਣੀ ਹੋਈ ਹੈ ਤੇ ਸੀਵਰੇਜ ਵੀ ਇਹਦੇ ਪਿਆ ਹੋਇਆ। ਸੀਵਰੇਜ ਤੁਹਾਨੂੰ ਦਿਖਾਉਣੇ ਆ। ਆਹ ਢੱਕਣ ਸੀਵਰੇਜ ਦਾ ਹੀ ਹੈ। ਹਾਂਜੀ, ਇਹ ਸੀਵਰੇਜ ਪਿਆ ਹੋਇਆ। ਆਹ ਖੁੱਲ੍ਹੀ ਡੁੱਲ੍ਹੀ ਸੜਕ ਆ ਰਹੀ ਉਧਰੋਂ ਤੇ ਆਹ ਪਿੱਛੇ ਅੱਗੇ ਹੋਰ ਰਸਤਾ ਹੈ, ਉਹਦੇ ਪਿੱਛੇ ਹੋਰ ਕਲੋਨੀ ਬਣ ਜਾ ਰਹੀ ਹੈ ਤੇ ਆਹ ਬਹੁਤ ਵਧੀਆ ਏਰੀਆ 'ਚ ਕਾਰਨਰ ਤੇ ਪਲਾਟ ਹੈ ਵਧੀਆ ਅੱਠ ਮਰਲੇ ਦਾ। ਤੁਸੀਂ ਇਹ ਖਰੀਦ ਸਕਦੇ ਹੋ। ਹੋਰ ਵੀ ਇੱਧਰ ਬਹੁਤ ਹੋਰ ਵੀ ਨਾਲ ਪਲਾਟ ਹੈਗੇ ਆ, ਪਰ ਵਿਕਾਊ ਇਹ ਹੈ। ਬਾਕੀ ਲਗਭਗ ਸੇਲ ਤੇ ਵਿਕ ਚੁੱਕੇ ਆ ਤੇ ਆਹ ਪਲਾਟ ਵਿਕਾਊ ਆ ਕਾਰਨਰ ਵਾਲਾ। ਤੇ ਤੁਸੀਂ ਇਹ ਜੇ ਪਲਾਟ ਲੈਣਾ ਹੋ ਸੱਜਣੋ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਓ। ਬਹੁਤ ਹੀ ਸ਼ਾਂਤ ਏਰੀਆ, ਬਹੁਤ ਇੱਥੇ ਏਰੀਆ ਬੜਾ ਸ਼ਾਂਤ ਹੈ, ਬਹੁਤ ਸ਼ਹਿਰ ਦੇ ਬਾਘੇ ਪੁਰਾਣੇ ਸ਼ਹਿਰ ਦੇ ਜਿਹੜੇ ਮਤਲਬ ਕਿ ਵਧੀਆ ਵਧੀਆ ਲੋਕ ਇਸ ਏਰੀਏ 'ਚ ਰਹਿੰਦੇ ਆ, ਕਹਿ ਸਕਦੇ ਆ। ਵੈਸੇ ਤਾਂ ਸਾਰਾ ਏਰੀਆ ਹੀ ਬਹੁਤ ਵਧੀਆ ਬਾਘੇ ਪੁਰਾਣੇ ਦਾ, ਪਰੰਤੂ ਇਹ ਬਹੁਤ ਵਧੀਆ ਏਰੀਆ ਬਾਘੇ ਪੁਰਾਣੇ ਦਾ, ਇੱਕ ਸ਼ਾਂਤ ਖੇਤਰ ਹੈ, ਸ਼ਾਂਤ ਏਰੀਆ, ਉੱਥੇ ਪਲਾਟ ਵਿਕਾਊ ਹੈ। ਤੁਸੀਂ ਇਹ ਲੈਣਾ ਹੋਵੇ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਓ। ਜਿਵੇਂ ਪਹਿਲਾਂ ਦੱਸਿਆ, ਬਹੁਤ ਸ਼ਾਂਤ ਏਰੀਆ, ਬਹੁਤ ਪੀਸਫੁਲ ਏਰੀਆ, ਗਲੀਆਂ ਖੁੱਲ੍ਹੀਆਂ, ਸੜਕ ਬਣੀ ਹੋਈ ਹੈ ਤੇ ਕਈ ਥਾਈਂ ਇੰਟਰਲੋਕ ਲੱਗੀ ਹੋਈ ਹੈ, ਸ਼ਾਂਤ ਏਰੀਆ। ਵੱਡੀ ਗੱਲ ਤਾਂ ਇਹ ਹੈ, ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਡਿਸਟਰਬੈਂਸ ਨਹੀਂ। ਜਿਹੜੇ ਬੰਦੇ ਨੇ ਸੱਜਣ ਪਲਾਟ ਲੈਣਾ ਹੋਵੇ, ਜਿਹੜੇ ਸ਼ਹਿਰ ਦੇ ਪਲਾਟ ਲੈਣਾ ਚਾਹੁੰਦੇ ਆ ਜਾਂ ਜਿਹੜੇ ਭੀੜੇ ਥਾਵਾਂ ਤੇ ਰਹਿੰਦੇ ਆ, ਉਹ ਖੁੱਲ੍ਹੇ ਥਾਂ ਤੇ ਆਉਣਾ ਚਾਹੀਦਾ। ਖੁੱਲ੍ਹਾ ਡੁੱਲ੍ਹਾ ਏਰੀਆ, ਇੱਥੇ ਆ ਕੇ ਇਹ ਰਹਿ ਸਕਦੇ ਆ ਤੇ ਜਿਹੜੇ ਕੋਈ ਮੁਲਾਜ਼ਮ ਜਾਂ ਕੋਈ ਹੋਰ ਸੱਜਣ ਕਿਰਾਏ ਤੇ ਰਹਿੰਦੇ ਆ, ਉਹ ਵੀ ਇਹ ਪਲਾਟ ਲੈ ਸਕਦੇ ਆ। ਭਰਤ ਪਾਉਣੀ ਪਊਗੀ ਤੇ ਵਧੀਆ ਸ਼ਾਂਤ ਏਰੀਆ। ਜਿਹੜੇ ਸੱਜਣ ਲੈਣਾ ਹੋਵੇ ਪਲਾਟ ਤੇ ਉਹ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ। ਇੱਥੇ ਆਬਾਦੀ ਵੱਧ ਰਹੀ ਹੈ। ਇੱਥੇ ਲੋਕ ਆ ਰਹੇ ਇਸ ਖੇਤਰ ਨੂੰ ਕਿਉਂਕਿ ਸ਼ਾਂਤ ਏਰੀਆ, ਸ਼ਾਂਤ ਖੇਤਰ ਹੈ, ਇਸ ਪਾਸੇ ਵੱਲ ਲੋਕ ਆ ਰਹੇ ਨੇ। ਸੋ ਜਿਨ੍ਹਾਂ ਨੇ ਇਹ ਪਲਾਟ ਲੈਣਾ, ਮੈਂ ਫਿਰ ਦੱਸ ਦਿਆਂ ਵੀ ਉਹ ਪਿੱਛੇ ਕੰਧ ਹੈ, ਆਹ ਕਾਰਨਰ ਹੈ, ਕਾਰਨਰ ਤੇ ਪਲਾਟ ਹੈ, ਬਿਲਕੁਲ ਬਹੁਤ ਵਧੀਆ ਪਲਾਟ ਹੈ। ਸੋ ਸੱਜਣੋਂ ਅਪੀਲ ਹੈ, ਜਿਨ੍ਹਾਂ ਨੇ ਲੈਣਾ ਹੋਵੇ ਪਲਾਟ ਤੇ ਇੱਥੇ ਸੰਪਰਕ ਕਰ ਸਕਦੇ ਆ।